ਆਸਾ ਮਹੱਲਾ ਪੰਜਵਾਂ। ਊਦਮ ਕਰਤ ਹੋਵੇ ਮਨ ਨਿਰਮਲ, ਨਾਚੇ ਆਪ ਨਿਵਾਰੇ। ਪੰਚ ਜਨਾ ਲੈ ਵਸਕਤ ਰਾਖੇ, ਮਨ ਮੈਂ ਏਕ ਓੰਕਾਰ। ਊਦਮ ਕਰਤ ਹੋਵੇ ਮਨ ਨਿਰਮਲ, ਨਾਚੇ ਆਪ ਨਿਵਾਰੇ। ਪੰਚ ਜਨਾ ਲੈ ਵਸਕਤ ਰਾਖੇ, ਮਨ ਮੈਂ ਏਕ ਓੰਕਾਰ। ਤੇਰਾ ਜਨ ਨਿਰਤ ਕਰੇ ਗੁਣ ਗਾਵੀ, ਰਬਾਬ ਪਖਾਵਜ ਤਾਲ ਕੁੰਗਰ, ਅਣਹਦ ਸ਼ਬਦ ਵਜਾਵੇ ਰਹਾ। ਪ੍ਰਥਮੇ ਮਨ ਪਰਬੋਧੈ ਆਪਣੀ, ਪਾਛੇ ਅਵਰ ਰਜਾਵੇ। RAM ਨਾਮ ਜਪ ਹਿਰਦੇ ਜਾਪੈ, ਮੁਖ ਤੇ ਸਗਲ ਸੁਨਾਵੇ। ਕਰ ਸੰਗ ਸਾਧੂ ਚਰਨ ਪਖਾਰੀ, ਸੰਤ ਤੂਰ ਤਨ ਲਾਵੈ। ਮਨ ਤਨ ਅਰਪ ਤਰੇ ਗੁਰ ਆਗੈ, ਸਤ ਪਦਾਰਥ ਪਾਵੈ। ਜੋ ਜੋ ਸੁਨੇ ਪੇਖੇ ਲਾਏ ਸਰਦਾ, ਤਾਂ ਕਾ ਜਨਮ ਮਰਨ ਦੁਖ ਭਾਗੈ। ਐਸੀ ਨਿਰਤ ਨਰਕ ਨਵਾਰੀ, ਨਾਨਕ ਗੁਰਮੁਖ ਜਾਗੇ। ਆਸਾ ਮਹੱਲਾ ਪੰਜਵਾਂ। ਅਦਮ ਚੰਡਾਲੇ ਪਈ ਬ੍ਰਹਮਣੀ, ਸੂਦੀ ਤੇ ਸ੍ਰਿਸ਼ਟਾਈ ਰੇ। ਪਤਾਲੀ ਆਕਾਸੀ ਸਕਣੀ, ਲੈਬਰ ਬੂਝੀ ਖਾਈ ਰੇ। ਘਰ ਕੀ ਬਿਲਾਈ ਅਵਰ ਸਖਾਈ, ਮੂਸਾ ਦੇਖ ਡਰਾਈ ਰੇ। ਅੱਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨੇ ਲਗਾਈ ਰੇ। ਰਹਾਉ। ਥਾਨ ਥੂਨਿਆ ਛਪਰਾ ਥਾਮਿਆ, ਨੀ ਕਰਿਆ ਘਰ ਪਾਇਆ ਰੇ। ਬਿਨ ਜੜੀਐ ਲੈ ਜੜਿਓ ਜੜਾਵਾਂ, ਸੇਵਾ ਤਰਜ ਲਾਇਆ ਰੇ। ਦਾਦੀ ਦਾਦ ਨ ਪਹੁੰਚਨ ਹਾਰਾ, ਚੂਪੀ ਨਿਰਨੋ ਪਾਇਆ ਰੇ। ਮਾਲ ਦਲੀਚੇ ਬੈਠੇ ਲੈ ਮਿਰਤਕ, ਨੈਣ ਦਿਖਾਲਨੋ ਧਾਇਆ ਰੇ। ਸੋਈ ਅਜਾਣ ਕਹੇ ਮੈਂ ਜਾਣਾ, ਜਾਣਨ ਹਾਰ ਨ ਸ਼ਾਨਾ ਰੇ। ਕਹੋ ਨਾਨਕ ਗੁਰ ਅਮਿਓ ਪਿਆਇਆ, ਰਸਕ ਰਸਕ ਬਿਗਸਾਨਾ ਰੇ। ਆਸਾ ਮਹੱਲਾ ਪੰਜਵਾਂ। ਬੰਧਨ ਕਾਟ ਬਿਸਾਰੇ ਔਗਣ, ਆਪਣਾ ਬਿਰਦ ਸਮਾਰਿਆ। ਹੋਏ ਕਿਰਪਾਲ ਮਾਤ ਪਿਤ ਨਿਆਈ, ਬਾਰਕ ਜੋ ਪ੍ਰਤਪਾਰਿਆ। ਗੁਰ ਸਿੱਖ ਰਾਖੇ ਗੁਰ ਗੋਪਾਲ, ਕਾੜ ਲਿਏ ਮਹਾ ਭਵ ਜਲਤੀ, ਆਪਣੀ ਨਦਰ ਨਿਹਾਲ ਰਹਾਉ। ਜਾ ਕੈ ਸਿਮਰਨ ਜਮ ਤੇ ਛੁਟੀਏ, ਹਲਤ ਪਲਤ ਸੁਖ ਪਾਈਐ। ਸਾਸ ਗਰਾਸ ਜਪੋ ਜਪ ਰਸਨਾ, ਨੀਤ ਨੀਤ ਗੁਣ ਗਾਈਐ। ਭਗਤ ਪ੍ਰੇਮ ਪਰਮ ਪਦ ਪਾਇਆ, ਸਾਧ ਸੰਗ ਦੁਖ ਨਾਠੇ। ਛਿਜੇ ਨ ਜਾਈ ਕਿਛ ਭਉ ਨਾ ਵਿਆਪੇ, ਹਰ ਤਨ ਨਿਰਮਲ ਹੋ ਗਾਠੇ। ਅੰਤ ਕਾਲ ਪ੍ਰਭ ਭਏ ਸਹਾਈ, ਤੁਤ ਰਾਖਨ ਹਾਰੀ। ਪ੍ਰਾਣ ਮੀਤ ਹੀਤ ਤਨ ਮੇਰੇ, ਨਾਨਕ ਸਾਧੋ ਬਲਿਹਾਰੇ। ਆਸਾ ਮਹੱਲਾ ਪੰਜਵਾਂ। ਜਾਚੋ ਸਾਹਿਬ ਤਾਂ ਪੋ ਕੀਹਾ, ਤੁਧ ਬਿਨ ਕਿਸ ਸਲਾਹੀ। ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਬਾਬਾ ਬਿਖ ਦੇਖਿਆ ਸੰਸਾਰ, ਰਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ ਰਹਾਉ। ਜਾਣੇ ਬਿਰਤਾ ਸਭਾ ਮਨ ਕੀ ਹੋਰ, ਕਿਸ ਪੈ ਆਖ ਸੁਨਾਈਐ। ਵਿਣ ਨਾਵੇ ਸਭ ਜਗ ਬੁਰਾਇਆ, ਨਾਮ ਮਿਲੇ ਸੁਖ ਪਾਈਐ। ਕਿਆ ਕਹੀਐ ਕਿਛ ਆਖ ਸੁਨਾਈਐ, ਜੇ ਕਹਿਣਾ ਸੋ ਪ੍ਰਭ ਜੀ ਪਾਸ। ਸਭ ਕਿਛ ਕੀਤਾ ਤੇਰਾ ਵਰਤੈ, ਸਦਾ ਸਦਾ ਤੇਰੀ ਆਸ। ਜੇ ਤੂੰ ਦੇ ਵਡਾਈ ਤਾਂ ਤੇਰੀ ਵਡਿਆਈ, ਏ ਤੁਤ ਤੁਝੇ ਧਿਆਵ। ਨਾਨਕ ਕੇ ਪ੍ਰਭ ਸਦਾ ਸੁਖ ਦਾਤੀ, ਮੈਂ ਤਾਣ ਤੇਰਾ ਇਕ ਨਾਉ। ਆਸਾ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਤੁਮਾਰਾ ਠਾਕਰ, ਇਹੋ ਮਹਾਰਸ ਜਣੇ ਪੀਓ। ਜਨਮ ਜਨਮ ਚੂਕੇ ਭੈ ਭਾਰੀ, ਦੁਰਤ ਬਿਨਾਸੋ ਪਰਮ ਬੀਓ। ਦਰਸ਼ਨ ਪੇਖਤ ਮੈਂ ਜੀਉ। ਸੁਣ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥਿਓ ਰਹਾਉ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹੋ ਕਾਜ ਤੁਮ ਆਪ ਕੀਓ। ਦਿੜ ਕਰ ਚਰਨ ਗਹੇ ਪ੍ਰਭ ਤੁਮਰੇ, ਸਹਿਜੇ ਵਿਖਿਆ ਭਈ ਖੀਓ। ਸੋਖਣ ਦਾਨ ਨਾਮ ਪ੍ਰਭ ਤੁਮਰਾ, ਇਹ ਅਬਨਾਸੀ ਮੰਤਰ ਲਿਓ। ਕਰ ਕਿਰਪਾ ਮੋਇ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗਿਓ। ਧੰਨ ਸੁ ਮਾਨਸ ਦੇਹੀ ਪਾਈ, ਜਿਤ ਪ੍ਰਭ ਆਪਣੇ ਮੇਲ ਲਿਓ। ਧੰਨ ਸੁ ਕਲ ਜੁਗ ਸਾਧ ਸੰਗ ਕੀਰਤਨ ਗਾਈਐ, ਨਾਨਕ ਨਾਮ ਆਧਾਰ ਹੀਓ। ਆਸਾ ਮਹੱਲਾ ਪੰਜਵਾਂ। ਆਗੇ ਤੇ ਸਭ ਕਿਛ ਹੁਆ, ਵਰ ਕੇ ਜਾਣੇ ਗਿਆਨਾ।
ਭੂਲ ਚੂਕ ਆਪਣਾ ਬਾਰਕ ਬਖਸ਼ਿਆ, ਪਾਰ ਬ੍ਰਹਮ ਭਗਵਾਨਾ। ਸਤਿਗੁਰੂ ਮੇਰਾ ਸਦਾ ਦਿਆਲਾ, ਮੋਏ ਦੀਨ ਕੋ ਰਾਖ ਲਿਆ। ਕਾਟਿਆ ਰੋਗ ਮਹਾ ਸੁਖ ਪਾਇਆ, ਹਰਿ ਅੰਮ੍ਰਿਤ ਮੁਖ ਨਾਮ ਦਿਆ। ਰਹਾਉ। ਅਣਕ ਪਾਪ ਮੇਰੇ ਪਰ ਹਰਿਆ, ਬੰਧਨ ਕਾਟੇ ਮੁਕਤ ਭਈ। ਅੰਧ ਕੂਪ ਮਹਾ ਘੋਰ ਤੇ ਬਾਂਹ ਪਕਰ ਗੁਰ ਕਾਢ ਲਿਏ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਨ ਹਾਰੇ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਗੁਣ ਨਿਧਾਨ ਸਾਹਿਬ ਮਨ ਮੇਲਾ, ਸਰਨ ਪਿਆ ਨਾਨਕ ਸੋਹਿਲਾ। ਆਸਾ ਮਹੱਲਾ ਪੰਜਵਾਂ। ਤੂੰ ਵਿਸਰੇ ਤਾ ਸਭ ਕੋ ਲਾਗੋ, ਚੀਤ ਆਵੋ ਤਾਂ ਸੇਵਾ। ਅਵਰ ਨ ਕੋ ਦੂਜਾ ਸੂਝੇ, ਸਾਚੇ ਅਲਖ ਅਭੇਵਾ। ਚੀਤ ਆਵੇ ਤਾ ਸਦਾ ਦਿਆਲਾ, ਲੋਗਨ ਕਿਆ ਵਿਚਾਰੈ। ਬੁਰਾ ਭਲਾ ਕਉ ਕਿਸ ਕੋ ਕਹੀਏ, ਸਗਲੇ ਜੀ ਤੁਮਾਰੇ। ਰਹਾ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੀ। ਜਿਸ ਜਨ ਉੱਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਭਾਖੇ। ਉਹ ਸੋ ਕਿਉ ਵਡਿਆਈ, ਜੋ ਪ੍ਰਭ ਜੀ ਮਨ ਭਾਣੀ। ਤੂੰ ਦਾਨਾ ਤੂੰ ਸਾਧ ਮਿਹਰਬਾਨਾ, ਨਾਨਕ ਮਿਲੇ ਨਾਮ ਰੰਗ ਮਾਣੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋ ਨਾਉ ਨ ਜਾਣੇ ਮੇਰਾ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸਾਧ ਸੰਗ ਹਰ ਪਾਈਐ। ਖੋਲ ਕਿਵਾਰ ਦਿਖਾਲੇ ਦਰਸਣ, ਪੁਨਰਪ ਜਨਮ ਨ ਆਈਐ। ਮਿਲੋ ਪ੍ਰੀਤਮ ਸੁਆਮੀ ਆਪਣੇ, ਸਗਲੇ ਦੂਖ ਹਰਿਓ ਰੀ। ਪਾਰ ਬ੍ਰਹਮ ਜਿਨ ਰਿਧੀ ਅਰਾਧਿਆ, ਤਾਂ ਕੇ ਸੰਗ ਨ ਤਰਿਓ ਰੇ। ਰਹਾਉ। ਮਹਾ ਉਦਿਆਨ ਪਾਵਕ ਸਾਗਰ ਭਈ, ਹਰ ਕਸੋਗ ਮੈਂ ਬਸਨਾ। ਸਤਿਗੁਰ ਭੇਟ ਭਇਆ ਮਨ ਨਿਰਮਲ, ਜਾਪ ਅੰਮ੍ਰਿਤ ਹਰ ਰਸਨਾ। ਤਨ ਧਨ ਤਾਪ ਕੀਓ ਸਭ ਆਪਣਾ, ਕੋਮਲ ਬੰਧਨ ਬਾਂਧਿਆ। ਗੁਰ ਪ੍ਰਸਾਦ ਭਏ ਜਨ ਮੁਕਤੀ, ਹਰ ਹਰ ਨਾਮ ਅਰਾਧਿਆ। ਰਾਖ ਲਈਏ ਪ੍ਰਭ ਰਾਖਨ ਹਾਰੀ, ਜੋ ਪ੍ਰਭ ਆਪਣੇ ਭਾਣੀ।
ਜੀਉ ਪਿੰਡ ਸਭ ਤੁਮਰਾ ਦਾਤਾ, ਨਾਨਕ ਸਦ ਕੁਰਬਾਣੀ। ਆਸਾ ਮਹੱਲਾ ਪੰਜਵਾਂ। ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨੁਗ੍ਰਹਿ ਭਇਓ ਰੀ। ਮਹਾ ਮੋਹਣੀ ਤੁਧ ਨ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਰਹਾਉ। ਕਾਮ ਕ੍ਰੋਧ ਹੰਕਾਰ ਗਾਖਰੋ, ਸੰਜਮ ਕੌਣ ਛੁਟਿਓ ਰੀ। ਸੁਰ ਨਰ ਦੇਵ ਅਸਰ ਤ੍ਰੈ ਗੁਣੀਆਂ, ਸਗਲੋ ਪਵਨ ਲੁਟਿਓ ਰੀ। ਦਾਵਾ ਅਗਨ ਬਹੁਤ ਤ੍ਰਿਨ ਜਾਲੀ, ਕੋਈ ਹਰਿਆ ਬੂਟ ਰਹਿਓ ਰੀ। ਐਸੋ ਸਮਰਤ ਵਰਨ ਨ ਸਾਕੋ, ਤਾਂ ਕੀ ਉਪਮਾ ਜਾਤ ਨ ਕਹਿਓ ਰੀ। ਕਾਜਰ ਕੋਟ ਭਈ ਪਣਕਾਰੀ, ਨਿਰਮਲ ਬਨਰ ਬਣਿਓ ਰੀ। ਮਹਾ ਮੰਤਰ ਗੁਰ ਹਿਰਦੇ ਬਸਿਓ, ਅਚਰਜ ਨਾਮ ਸੁਨਿਓ ਰੀ। ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ। ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਕਰ ਕਿਰਪਾ ਪ੍ਰਭ ਨਦਰ ਅਵਲੋਕਣ, ਆਪਣੇ ਚਰਨ ਲਗਾਈ। ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ।